ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਸਵਰਾਜ 855 tractor ਵਿਕਾਊ, 2021 ਮਾਡਲ, 315 ਘੰਟੇ ਚੱਲਿਆ ਜੀ। ਰੇਟ 6,95,000 ਰੁਪਏ ਡਿਮਾਂਡ, ਸ਼ੋਰੂਮ ਕੰਡੀਸ਼ਨ ਹੈ, 96% ਟਾਇਰ ਨੇ, ਬਾਹਰ ਜਾਣਾ ਇਸ ਕਰਕੇ ਵੇਚ ਰਹੇ ਨੇ ਜੀ। ਏਰੀਆ ਹੈਗਾ ਵੀਰ ਦਾ ਪਿੰਡ ਤਖਤੂਪੁਰਾ ਮੋਗਾ। 9874419619 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 tractor 6,95,000 ਚ ਖਰੀਦ ਸਕਦੇ ਹੋ। ਮੱਟ ਲੋਡਰ ਮਸ਼ੀਨ ਵਿਕਾਊ ਹੈ ਜੀ। ਮੱਟ ਲੋਡਰ ਮਸ਼ੀਨ ਵਿਕਾਊ ਆ, 2023 ਮਾਡਲ, 90% ਕੰਡੀਸ਼ਨ ਹੈ ਜੀ। ਕੱਲੀ ਆਪਣੇ ਖੇਤ ਚੋਂ ਮਿੱਟੀ ਚੱਕੀ ਹੈ। ਰੇਟ 1,95,000, 1,95,000 ਰੁਪਏ ਰੇਟ ਰੱਖਿਆ ਗਿਆ ਜੀ। 2023 ਮਾਡਲ ਹੈ, ਮੱਟ ਲੋਡਰ ਮਸ਼ੀਨ ਵਿਕਾਊ ਆ। 62846 57497, 62846 57497 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਨੂੰ ਖਰੀਦ ਸਕਦੇ ਹੋ। tata ace ਛੋਟਾ ਹਾਥੀ ਵਿਕਾਊ ਹੈ ਜੀ, 39,000 ਚੱਲਿਆ, ਰੇਟ ਹੈ ਜੀ 5 ਲੱਖ ਰੁਪਏ, 2022 ਮਾਡਲ ਹੈ। ਏਰੀਆ ਜੀ ਪਿੰਡ ਕੋਟ ਫਤੂਹੀ ਹੁਸ਼ਿਆਰਪੁਰ, ਕਾਗਜ਼ੀ ਵਗੈਰਾ ਪੂਰੇ ਨੇ ਜੀ। 98772 94131, 98772 94131 ਇਸ ਨੰਬਰ ਤੇ ਫੋਨ ਕਰਕੇ ਤੁਸੀਂ tata ace ਛੋਟਾ ਹਾਥੀ ਹੈ ਜਿਹੜਾ 5 ਲੱਖ ਰੁਪਏ ਦੇ ਵਿੱਚ 2022 ਮਾਡਲ ਖਰੀਦ ਸਕਦੇ ਹੋ। ਨਿਸਾਨ ਸਨੀ XV ਗੱਡੀ ਵਿਕਾਊ ਹੈ ਜੀ, 2012 ਮਾਡਲ ਗੱਡੀ ਹੈ, ਪਹਿਲੇ ਨਾਂ ਹੈ ਜੀ। ਪੁਸ਼ ਬਟਨ ਸਟਾਰਟ, ਟਾਇਰਾਂ ਦੀ ਕੰਡੀਸ਼ਨ ਹੈ ਜੀ 70%, ਏਰੀਆ ਗੁਰਦਾਸਪੁਰ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 2.5 ਲੱਖ ਰੁਪਏ ਗੱਡੀ ਦਾ ਰੇਟ ਹੈ ਜੀ। 2.5 ਲੱਖ ਰੁਪਏ ਗੱਡੀ ਦਾ ਰੇਟ ਹੈਗਾ ਜੀ ਇਹਦਾ। 2012 ਮਾਡਲ ਗੱਡੀ ਹੈ ਤੇ ਬਾਕੀ ਸਾਫ਼ ਕੰਡੀਸ਼ਨ ਦੀ ਹੈ, ਪੰਜਾਬ ਨੰਬਰ ਹੈ ਜੀ। 98783 37415 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਫੋਰਚੂਨਰ ਗੱਡੀ ਵਿਕਾਊ ਹੈ ਜੀ, 2012 ਮਾਡਲ ਗੱਡੀ ਹੈ, ਆਟੋਮੈਟਿਕ, ਤੀਜੇ ਨਾਂ ਹੈ ਗੱਡੀ। ਗੱਡੀ ਦਾ ਰੇਟ ਰੱਖਿਆ ਗਿਆ ਜੀ 11 ਲੱਖ ਰੁਪਇਆ, 11 ਲੱਖ ਰੁਪਏ ਰੇਟ ਰੱਖਿਆ ਗਿਆ। ਏਰੀਆ ਜੈਤੋ ਮੰਡੀ। 94631 77022 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ। ਫੋਰਡ 3600 tractor ਵਿਕਾਊ ਹੈ ਜੀ, 1994 ਮਾਡਲ, ਏਰੀਆ ਮਜੀਠਾ ਅੰਮ੍ਰਿਤਸਰ, ਰੇਟ 1,25,000, 1,25,000 ਰੁਪਏ ਰੇਟ ਰੱਖੇ ਗਏ ਜੀ। ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦੋ। ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਜੀ, ਨੋਟ ਕਰ ਲਓ। 9814470631 ਇਸ ਨੰਬਰ ਤੇ ਫੋਨ ਕਰਕੇ ਫੋਰਡ 3600 tractor ਤੁਸੀਂ 1,25,000 ਚ ਖਰੀਦ ਸਕਦੇ ਹੋ।
ਬਲੈਰੋ ਗੱਡੀ ਵਿਕਾਊ ਹੈ ਜੀ, 2010 ਮਾਡਲ ਗੱਡੀ ਹੈ, ਪਹਿਲੇ ਨਾਂ ਹੈ ਜੀ, 2,20,000 ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਬੇਗੋਵਾਲ ਕਪੂਰਥਲਾ, 9872310319, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਲੈਰੋ ਗੱਡੀ 2010 ਮਾਡਲ 2,20,000 ਰੁਪਏ ਦੇ ਵਿੱਚ ਤੁਸੀਂ ਬਲੈਰੋ ਗੱਡੀ ਨੂੰ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਸਵਿਫਟ VDI ਗੱਡੀ ਵਿਕਾਊ ਹੈ ਜੀ, 2011 ਮਾਡਲ ਗੱਡੀ ਹੈ, 2011 ਮਾਡਲ ਸਵਿਫਟ VDI ਗੱਡੀ ਵਿਕਾਊ ਹੈ ਜੀ। ਏਰੀਆ ਜੀ ਲੋਹਾਰ ਖੇੜਾ ਸੰਗਰੂਰ। ਟਾਇਰਾਂ ਦੀ ਕੰਡੀਸ਼ਨ ਵੀ ਓਕੇ ਹੈ, ਏਸੀ ਹੀਟਰ ਵਧੀਆ ਚੱਲਦਾ ਜੀ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ 2,20,000 ਰੁਪਏ ਗੱਡੀ ਦਾ ਰੇਟ ਹੈ ਜੀ, 2,20,000 ਰੁਪਏ ਰੇਟ ਰੱਖਿਆ ਗਿਆ। 94638 79539, ਇਸ ਨੰਬਰ ਤੇ ਫੋਨ ਕਰਕੇ ਸਵਿਫਟ ਗੱਡੀ ਤੁਸੀਂ ਖਰੀਦ ਸਕਦੇ ਹੋ। ਏਰੀਆ ਜੀ ਕੈਥਲ ਤੋਂ ਮਿਊਜ਼ਿਕ ਸਿਸਟਮ ਆਇਆ ਜੀ, ਇਹਦਾ ਰੇਟ ਹੈਗਾ ਜੀ 15,000, 15,000 ਰੁਪਏ ਰੇਟ ਰੱਖਿਆ ਗਿਆ। ਮਿਊਜ਼ਿਕ ਸਿਸਟਮ ਵਿਕਾਊ ਆ, ਏਰੀਆ ਜੀ ਕੈਥਲ, 97299 57204, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਿਊਜ਼ਿਕ ਸਿਸਟਮ 15,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2022 ਮਾਡਲ, 3 ਸਪੀਡ, 381 ਘੰਟੇ ਚੱਲਿਆ, ਕੰਡੀਸ਼ਨ 95%, ਪੰਜਾਬ ਨੰਬਰ ਹੈ ਜੀ। ਟਾਈਮ ਪਾਸ ਵਾਲੇ ਦੂਰ ਰਹਿਣ। ਏਰੀਆ ਜੀਰਾ, ਰੇਟ 7,45,000, 7,45,000 ਰੁਪਏ ਰੇਟ ਮੰਗਿਆ। 2022 ਮਾਡਲ ਹੈ ਜੀ, ਜੀਰੇ ਟਰੈਕਟਰ ਖੜਾ, ਤੁਸੀਂ ਜਾ ਕੇ ਦੇਖ ਸਕਦੇ ਹੋ। 98765 91401, ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ ਤੁਸੀਂ ਖਰੀਦ ਸਕਦੇ ਹੋ। 38 ਏਕੜ ਜ਼ਮੀਨ ਵਿਕਾਊ ਹੈ ਜੀ, ਇਕੱਠਾ ਇੱਕ ਟੱਕ ਹੈ, 8 ਏਕੜ ਰੋਡ ਦਾ ਫਰੰਟ, 15 ਏਕੜ ਅਮਰੂਦ ਤੇ ਕਿੰਨੂ ਦਾ ਬਾਗ ਲੱਗਿਆ ਜੀ। ਪਿੰਡ ਦੇ ਨਿਆਈ ਵਾਲਾ ਬਾਣ ਹੈ, ਸਬਮਰਸੀਬਲ ਬੋਰ ਤੇ ਪਾਣੀ ਵਾਲਾ ਡੱਗ ਬਣਿਆ, 60 ਫੁੱਟ ਚੋਆ ਜੀ, 26 ਲੱਖ ਰੁਪਏ ਪਰ ਏਕੜ ਦਾ ਰੇਟ ਹੈ। ਏਰੀਆ ਜੀ ਪਿੰਡ ਗੰਗਾ ਮੰਡੀ ਡੱਬਵਾਲੀ ਸਿਰਸਾ ਹਰਿਆਣਾ। ਬਾਕੀ ਤੁਸੀਂ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਨੰਬਰ ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ, ਨੋਟ ਕਰ ਲਓ, 8221876906, 8221876906, ਇਹ ਵੀਰ ਦਾ ਨੰਬਰ। ਇਸ ਨੰਬਰ ਤੇ ਫੋਨ ਕਰਕੇ 38 ਏਕੜ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਤਾਂ ਤੁਸੀਂ WhatsApp number note ਕਰ ਲਓ, 9877988446, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚਿੱਟੇ ਅੱਖਰਾਂ ਦੇ ਵਿੱਚ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਫੋਨ ਟੇਢਾ ਕਰਕੇ ਹੀ ਤੁਸੀਂ ਫੋਟੋਆਂ ਬਣਾਉਣੀਆਂ ਨੇ ਤੇ ਫੋਨ ਟੇਢਾ ਕਰਕੇ ਹੀ ਵੀਡੀਓ।
ਤੇ ਸਾਰੀ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਸਾਰੀ ਜਾਣਕਾਰੀ ਭੇਜ ਕੇ ਤੁਸੀਂ ਐਡ tractor ਮੇਲਾ ਚੈਨਲ YouTube ਤੇ Facebook ਤੇ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਕਰਵਾ ਸਕਦੇ ਹੋ। ਤੇ ਇੱਕ ਵਾਰੀ ਐਡ ਲਾਉਣ ਤੇ ਐਡ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਐਡ ਦੀ ਜਾਂਚ ਪੜਤਾਲ ਕਰਕੇ ਫੇਰ ਭੇਜਿਆ ਕਰੋ ਤੇ ਇੱਕ ਵਾਰੀ ਐਡ ਲਾਉਣ ਤੇ ਦੁਬਾਰੇ ਐਡ ਡਿਲੀਟ ਨਹੀਂ ਕੀਤੀ ਜਾਊਗੀ ਜੀ। ਸੋ ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਐਦਾਂ ਹੀ ਸਪੋਰਟ ਕਰੋਗੇ ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਇਸ ਕਰਕੇ ਕੋਈ ਸੇਲ ਨਹੀਂ ਹੋ ਰਹੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਘਰ ਬੈਠੇ ਆਸਾਨੀ ਦੇ ਨਾਲ ਵਿਕ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਈ ਕਿਸਾਨ ਵੀਰਾਂ ਦਾ ਫਾਇਦਾ ਹੋ ਸਕਦਾ ਹੈ। ਸੋ ਵੀਡੀਓ ਨੂੰ ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰੋ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਕਿੱਥੋਂ ਕਿੱਥੋਂ ਵੀਰ ਵੀਡੀਓ ਦੇਖ ਰਹੇ ਨੇ। ਆਪਦਾ ਏਰੀਆ ਤੇ ਆਪਦਾ ਸ਼ਹਿਰ, ਪਿੰਡ ਦਾ ਨਾਮ ਜੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।